ਇਹ 2 ਕੁ ਮਹੀਨਿਆਂ ਬਾਅਦ ਇਹ ਜੰਗਲ ਠੁੱਕ ਬਣੇ ਨੇ ਉਹਨਾਂ ਨਾਲ, ਤੁਸੀਂ ਜੁੱਲੀ ਬਿਸਤਰਾ ਚੱਕੋ ਆਏ। ਗਰਮੀਆਂ 'ਚ ਸਾਨੂੰ ਪਾਣੀ ਮਾਰਦਾ ਹੈ ਤੇ ਸਿਆਲ 'ਚ ਸਾਨੂੰ ਇਹ ਠੂ ਠੂ ਹੁੰਦੀ ਹੈ।
ਅੱਛਾ।
ਹਾਂ, ਇਹ ਬੰਬ ਵੀ ਚੱਲਦੀ।
ਆ ਨਾਲ ਹੀ ਤਾਰ ਹੈ?
ਹਾਂ, ਨਾਲ ਹੀ ਬਿਲਕੁਲ। ਇਹਨਾਂ ਫਿਰ ਸਾਡੀ ਜੁੱਲੀ ਬਿਸਤਰਾ ਸਾਡਾ ਤਾਂ ਕੁੰਜੇ ਹੀ ਰਹਿੰਦਾ ਹੀ ਅੱਠੇ ਟਾਈਮ। ਹਾਂ, ਅਸੀਂ ਤਾਂ ਜੁੱਲੀ ਬਿਸਤਰਾ ਕੱਛ ਚ ਪਾਵੀ ਤੇ ਭੱਜ ਜਾਵੀਦਾ।
ਅੱਛਾ।
ਹੋਰ ਕੰਮ ਵਾਲਿਆ ਯਾਰ, ਸਾਡੀ ਵੋਟ ਏ, ਸਾਡੇ ਜੀ ਨੇ, ਬੱਚੇ ਨੇ।
ਉਦੋਂ ਕੀ ਕਰਦੇ ਨੇ ਜਦੋਂ ਵੋਟ ਲੈਣੀ ਹੁੰਦੀ, ਉਦੋਂ ਕਿਵੇਂ ਕਿਵੇਂ ਐਕਸ਼ਨ?
ਸਾਨੂੰ ਜੀ ਵੋਟ ਦਿਓ ਜੀ, ਤੁਹਾਡਾ ਸਾਰਾ ਮਸਲਾ ਕਰਸਾ।
ਹਾਂ।
ਕੋਈ ਵੀ ਨਹੀਂ ਹੁੰਦਾ।
ਅੱਛਾ।
ਹਾਂ, ਵੋਟ ਲੈ ਜਾਂਦੀ ਰੌਲੀ ਸਾਡੀ ਲੱਖਾਂ ਦੀ ਤੇ ਸਾਨੂੰ ਛੱਡ ਰੁਪਈਏ ਜੋਗੀ ਨਹੀਂ ਜਾਂਦੀ। ਹਾਂ, ਵੇਖ ਲੈ ਕਿੰਨੇ ਦਲਾਸੇ ਦੇ ਦੇ ਤੇ ਲੋਟਾ ਲੈ ਜਾਂਦੇ ਨੇ। ਬੜੀ ਜੀ ਸਾਨੂੰ ਵੋਟਾਂ ਦਿਓ ਜੀ, ਅਸੀਂ ਤੁਹਾਡਾ ਨਾ ਬੜਾ ਹੀ ਕੰਮ ਕਰਸਾ ਹੈ। ਸਾਡੀ ਸੜਕ ਉੱਥੇ ਰਹਿ ਜਾਂਦੀ, ਉਹ ਪਲਾਛ ਇੱਕ ਖੁੱਡੀ ਜੀ ਬਣਾ ਜਾਂਦੀ, ਬਸ ਹੋਰ ਕੁਛ ਨਹੀਂ ਕਰਦੀ। ਉਹ ਵੀ ਉੱਤੇ ਛੱਤ ਕੋਈ ਨਹੀਂ ਪਾਉਂਦੀ, ਕੱਲੀ ਇੱਟਾਂ ਹੀ ਲਾ ਤੇ ਫੁੱਟ ਚਕਾਓ ਜੀ ਨਾਲ ਬਾ।